ਤਨਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਪੰਜਾਬ ਦੇ ਨਹੀਂ ਸਮੁੱਚੇ ਇਸ ਦੇਸ਼ ਦੇ ਮਹਾਨ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਨੂੰ ਅੱਜ ਪਵਿੱਤਰ ਯਾਦ ਦੇ ਵਿੱਚ ਜੁੜੇ ਬੈਠੀ ਗੁਰਸਵਾਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਿੰਨ ਚਾਰ ਗੱਲਾਂ ਬਾਦਲ ਸਾਹਿਬ ਦੇ ਜੀਵਨ ਦੀਆਂ ਜਿਨ੍ਹਾਂ ਤੋਂ ਅੱਜ ਸਾਨੂੰ ਸਿੱਖਿਆ ਲੈਣ ਦੀ ਲੋੜ ਆ ਤੁਹਾਡੇ ਨਾਲ ਸਾਂਝੀਆਂ ਕਰਕੇ ਛੁੱਟੀ ਲੈ ਲੈਣੀ ਪੋਲਿਟੀਕਲ ਤੌਰ ਤੇ ਬਹੁਤ ਕੁਝ ਪੋਲਿਟੀਕਲ ਲੋਕ ਬੋਲ ਜਾਂਦੇ ਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਇੱਕ ਅੱਜ ਪਾਉ ਨੂੰ ਸਾਬਕ ਸਿੱਖਣ ਦੀ ਲੋੜ ਆ ਕਿ 103 ਸਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਣੇ ਜਥੇਬੰਦੀ ਨੂੰ ਹੋ ਗਿਆ ਉਹਦੇ ਵਿੱਚ ਲਗਾਤਾਰ 7 ਦਹਾਕੇ 70 ਸਾਲ ਉਸ ਮਾਂ ਪਾਰਟੀ ਦੇ ਵਿੱਚ ਕੰਮ ਕੀਤਾ ਤੇ ਅਖੀਰ ਕਹਿੰਦੇ ਪਤਾ ਕੀ ਹੁੰਦੇ ਸੀ ਭਈ ਜਿਹੜਾ ਪਾਰਟੀ ਦੇ ਵਿੱਚ ਆਗੂ ਉਹਨੂੰ ਹੀ ਸਤਕਾਰ ਮਿਲਦਾ ਇਹ ਆਕਾਪਾਂ ਨੂੰ ਅੱਜ ਸੋਚਣ ਦੀ ਲੋੜ ਆ ਕਿ 70 ਸਾਲ ਇੱਕ ਪਾਰਟੀ ਦੇ ਵਿੱਚ ਰਹਿ ਕੇ ਪੰਜ ਵਾਰੀ ਮੁੱਖ ਮੰਤਰੀ ਤੇ ਮੈਂ ਪਿੱਛੇ ਨੂੰ ਸਮੇਂ ਦੀ ਵੀ ਜਿਲੇ 'ਚ ਆਕ ਦੇਖਦਾ ਕਿੰਨੀਆਂ ਉਤਰਾਈਆਂ ਚੜ੍ਹਾਈਆਂ ਆਈਆਂ ਪਰ ਉਹ ਉਤਰਾਈਆਂ ਚੜ੍ਹਾਈਆਂ ਨੂੰ ਨਿਮਰਤਾ ਦੇ ਨਾਲ ਸਤਕਾਰ ਦੇ ਨਾਲ ਉਹਦੇ ਵਿੱਚੇ ਸਫਲ ਹੋ ਕੇ ਰਹਿੰਦੇ ਰਹੇ ਦੂਜੀ ਜਿਹੜੀ ਵੱਡੀ ਗੱਲ ਉਹਨਾਂ ਦੀ ਸੀ ਉਹ ਸਮੇਂ ਦੀ ਪੰਕਚੁਐਲਟੀ ਕਈ ਵਾਰੀ ਸੰਗਤ ਦਰਸ਼ਨ ਆਉਣਾ ਤੇ ਅਸੀਂ ਕਹਿਣਾ ਹੁਸ਼ਿਆਰਪੁਰ ਚ ਵੀ ਆਉਂਦੇ ਰਹੇ ਕਿ ਹਾਲੇ ਲੋਕ ਆਏ ਨਹੀਂ ਉਹ ਨਹੀਂ ਕਹਿਣਾ ਦੁਕਾਨਦਾਰੀ ਸਜਾਈਏ ਕੋਈ ਨਾ ਕੋਈ ਗਾਹਕ ਆਊਗਾ ਇਹ ਵੱਡੇ ਬੰਦੇ ਦੀਆਂ ਵੱਡੀਆਂ ਗੱਲਾਂ ਹੁੰਦੀਆਂ ਜਿਹੜੀਆਂ ਅੱਜ ਸਾਨੂੰ ਸਮਝਣ ਦੀ ਲੋੜ ਆ ਇੱਕ ਵਾਰੀ ਅਸੀਂ ਸਾਰੀ ਹੁਸ਼ਿਆਰਪੁਰ ਦੀ ਜਥੇਬੰਦੀ ਆ ਇਕੱਠੇ ਹੋ ਕੇ ਉੱਥੇ ਗਏ ਤੇ ਉਹਨਾਂ ਨੇ ਬੜੇ ਪਹਿਲਾਂ ਸਤਕਾਰ ਦੇ ਨਾਲ ਇਹ ਗੱਲ ਕਹੀ ਕਿ ਤੁਸੀਂ ਇੱਥੇ ਕੀ ਕਰਨਾ ਹੈ ਜੈ ਇੰਨਿਆਂ ਨੇ ਆਉਣਾ ਸੀ ਤਾਂ ਮੈਂ ਇੱਥੇ ਆਪ ਹਿਾਰਪੁਰ ਚੱਲ ਕੇ ਆ ਜਾਂਦਾ ਅੱਧਾ ਤਾਂ ਗੁੱਸਾ ਠੰਡਾ ਹੋ ਗਿਆ ਫਿਰ ਉਹਨਾਂ ਨੇ ਜਿਹੜੀ ਪਤੇ ਦੀ ਗੱਲ ਕਹੀ ਜਿਹੜੀ ਅੱਜ ਸਾਨੂੰ ਆਪਣੇ ਹਿਰਦੇ ਵਿੱਚ ਬਸਾਉਣ ਦੀ ਲੋੜ ਆ ਉਹ ਸੀ ਕਹਿੰਦੇ ਤਤਾਂ ਬੋਲਦੇ ਆਪਾਂ ਟੂ ਵੇ ਟ੍ਰੈਫਿਕ ਚੱਲਦੀ ਆ ਤੇ ਐਕਸੀਡੈਂਟ ਹੋਣਾ ਨਿਰਧਾਰਤ ਏ ਬੰਨਵੇਂ ਟ੍ਰੈਫਿਕ ਚਲਾਇਆ ਕਰੋ ਸਾਰੇ ਅਸੀਂ ਸੁਣ ਹੋ ਗਏ ਪਈ ਇਹਦਾ ਮਤਲਬ ਕੀ ਹੋਇਆ ਉਹ ਕਹਿੰਦੇ ਜਿਹੜੀ ਕੰਨ ਥਾਣੀ ਗੱਲ ਸੁਣ ਲਈ ਹਿਰਦੇ ਵਿੱਚ ਰੱਖੋ ਹਿਰਦੇ ਚੋਂ ਮੋੜ ਮੂੰਹ ਤੇ ਨਹੀਂ ਲਿਆਉਣੀ ਇਹੋ ਹੀ ਰਾਜਨੀਤੀ ਦਾ ਵੱਡਾ ਇੱਕ ਜਿਹੜਾ ਸ਼ਾਸਤਰ ਹੈ ਜਿਹਦੇ ਨਾਲ ਬੰਦਾ ਕਾਮਯਾਬ ਹੋ ਸਕਦਾ ਫਿਰ ਸਭ ਤੋਂ ਛੋਟੇ ਮਾਰਕਰ ਨੂੰ ਵੀ ਸਰਦਾਰ ਸਾਹਿਬ ਸਭ ਤੋਂ ਵੱਡੇ ਮਾਰਕਰ ਨੂੰ ਵੀ ਸਰਦਾਰ ਸਾਹਿਬ ਇਹ ਨਿਮਰਤਾ ਦੇ ਗੁਣ ਐਵੇਂ ਨਹੀਂ ਮਿਲਦੇ ਬਵਾਨੀਆਂ ਕਹਾਣੀਆਂ ਪੁੱਤ-ਪੁੱਤ ਕਰਨ ਇਹ ਠੀਕ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਬੀਬੀ ਹਰਸਿਮਰਤ ਕੌਰ ਜੀ ਬਾਦਲ ਉਹ ਪਰਿਵਾਰ ਵੱਲੋਂ ਵਰਸੀ ਮਨਾਇ ਜਾ ਜਾਈ ਜਈਆ ਪਰ ਅਸੀਂ ਵੀ ਸਾਰੇ ਉਹਨਾਂ ਦੇ ਸਪੁੱਤਰ ਹੀ ਆ ਕਿੰਨਿਆਂ ਕਿੰਨਿਆਂ ਨੂੰ ਉਹਨਾਂ ਨੇ ਮਾਣ ਬਖਸ਼ਿਸ਼ ਕੀਤਾ ਕਿੰਨਿਆਂ ਕਿੰਨਿਆਂ ਨੂੰ ਗਲ ਦੇ ਨਾਲ ਡਰਾ ਕੇ ਰੱਖਿਆ ਇਹ ਨਿਮਰਤਾ ਦੇ ਉੱਤੋਂ ਸਾਨੂੰ ਅੱਜ ਸਿੱਖਣਾ ਵੀ ਪਊਗਾ ਇੱਕ ਹੋਰ ਵੱਡੀ ਗੱਲ ਆ ਪਿਛਲੇ ਦਿਨੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਜਦੋਂ 103 ਸਾਲਾ ਸ਼੍ਰੋਮਣੀ ਕਾਲੀ ਲਲ ਦਾ ਮਨਾਇਆ ਸੀ ਉੱਥੇ ਬਹੁਤਿਆਂ ਦੀ ਇਹ ਮੰਗ ਸੀ ਕਿ ਅਕਾਲ ਤਖਤ ਤੇ ਜਾ ਕੇ ਨਿਮਰਤਾ ਦੇ ਨਾਲ ਮਾਫੀ ਮੰਗੀ ਜਾਵੇ ਉਹਨਾਂ ਨੇ ਫਰਾਕ ਦਿੱਲੀ ਦੇ ਨਾਲ ਉੱਥੇ ਉਸ ਦਿਨ ਆਪਣੇ ਸਾਰੇ ਵਿਚਾਰ ਪ੍ਰਗਟ ਕੀਤੇ ਮੈਂ ਵਧਾਈ ਦਿਨਾ ਸਰਦਾਰ ਸਖਦੇਵ ਸਿੰਘ ਜੀ ਢੀਂਟਾ ਸਾਹਿਬ ਜੀ ਨੂੰ ਜਿਨ੍ਹਾਂ ਨੇ ਉਸ ਪਰਵਾਨੇ ਪੁਰਾਣੇ ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਐਸਲੇ ਸਨੀਅਰਟੀ ਆ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਜਿਨ੍ਹਾਂ ਨੇ ਉਸ ਆਵਾਜ਼ ਦੇ ਉੱਤੇ ਪੰਥ ਦੇ ਹੋਕੇ ਨੂੰ ਇੱਕ ਸੁਰਤਾ ਨਾਲ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਤੋਂ ਕੁਝ ਦਿਨ ਪਹਿਲਾਂ ਮਰਜਰ ਕੀਤੀ ਢੀਂਡਸਾ ਸਾਹਿਬ ਤੁਹਾਡਾ ਧੰਨਵਾਦ ਕਿਉਂਕਿ ਤੁਸੀਂ ਵਿਸਾਲ ਹਿਰਦਾ ਰੱਖ ਕੇ ਇਹ ਜਿਹੜਾ ਕਾਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਵਾਸਤੇ ਤਕੜਾ ਰਹੂਗਾ ਆ ਪੋਲੀਟੀਕਲ ਪਾਰਟੀਆਂ ਸਾਰਿਆਂ ਨੇ ਮਹਿਸੂਸ ਕੀਤਾ ਅੱਜ ਆਪਾਂ ਇੱਕ ਗੱਲ ਨੂੰ ਚੇਤੇ ਰੱਖੀਏ ਕਿਹੜੇ ਲੋਕ ਜਿਹੜੇ ਅੱਜ 7 ਸਾਲਾਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕ੍ਰਿਟਿਸਿਜ਼ਮ ਕਰ ਰਹੇ ਆ ਉਹ ਲੋਕ ਪੰਜਾਬ ਦੇ ਵਿਰੋਧੀ ਆ ਆ ਸின்னੀਆਂ ਪਾਰਟੀਆਂ ਬੈਠੀਆਂ ਇਹ ਸਾਰੀਆਂ ਅੱਜ ਮਹਿਸੂਸ ਕਰਦੀਆਂ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ ਚਾਹੀਦਾ ਜੇ ਪੰਜਾਬ ਦੇ ਵਿੱਚ ਕੋਈ ਤਰਕਰਾंति ਕਰਨੀ ਆ ਪੰਜਾਬ ਦੇ ਵਿੱਚ ਜੇ ਕੋਈ ਸਪੇਸ ਬਣਨੀ ਆ ਉਹ ਸ਼੍ਰੋਮਣੀ ਅਕਾਲੀ ਦਲ ਇਹ ਮੈਂ ਨੇ ਕਹਿੰਦਾ ਸਾਰੀ ਅੱਜ ਸਾਰੀਆਂ ਬਖ ਬਖ ਪਾਰਟੀਆਂ ਸਾਰੀ ਦੁਨੀਆ ਕਹਿ ਰਹੀ ਆ ਸੋ ਗੁਰੂ ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਲੀਡਰ ਜਿੰਨੇ ਵੀ ਆ ਬਹੁਤ ਵੱਡਾ ਮਾਨਪੰਥ ਨੇ ਸਾਰਿਆਂ ਨੂੰ ਬਖਸ਼ਿਸ਼ ਕੀਤਾ ਗਿਲੇ ਸ਼ਿਕਵੇ ਭਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਠੀਕ ਕਿਹਾ ਜਾਕਰ ਸਾਹਿਬ ਨੇ ਸੀਪੀਆਈ ਸੀਪੀਐਮ ਦੇ ਲੀਡਰ ਸਹਿਬਾਨ ਨੇ ਪੁਰਾਣੇ ਵੇਲੇ ਸੱਥਾਂ ਜੇ ਗੱਲ ਚੱਲਦੀ ਹੁੰਦੀ ਸੀ ਜਿਸ ਲਈ ਬਜ਼ੁਰਗ ਬੰਦੇ ਸੀ ਕੋਈ ਬੰਦਾ ਵੱਧ ਬੋਲਦਾ ਸੀ ਕਹਿੰਦੇ ਬੈਹ ਜਾ ਓਏ ਬੈਹ ਜਾ ਤੈਨੂੰ ਸੱਥ ਦੇ ਵਿੱਚ ਬੋਲਣ ਦਾ ਨਹੀਂ ਪਤਾ ਅੱਜ ਜਿਹੜੀ ਅਸੈਂਬਲੀ ਸਾਥ ਜਿਹੜੀ ਸਭ ਤੋਂ ਵੱਡੀ ਜਿੱਥੋਂ ਲੋਕ ਆਸਾਂ ਰੱਖਦੇ ਆ ਉੱਥੇ ਕਿਵੇਂ ਦਾ ਵਿਵਹਾਰ ਕੀਤਾ ਜਾ ਰਿਹਾ ਇਹ ਆਪਾਂ ਨੂੰ ਅੱਜ ਸੋਚਣ ਦੀ ਲੋੜ ਆ ਲੋਕ ਪੰਜਾਬ ਦੇ ਮੌਕੇ ਸਾਰਿਆਂ ਨੂੰ ਦਿੰਦੇ ਆ ਪਰ ਮੌਕਾ ਦੇਣ ਤੋਂ ਬਾਅਦ ਫਿਰ ਚਾਟਾ ਵੀ ਸਿਕਾਉਂਦੇ ਆ ਸਾਬਕਾ ਵੀ ਸਿਕਾਉਂਦੇ ਆ ਅੱਜ ਸਾਬਕਾ ਸਿਕਾਉਣ ਦਾ ਸਮਾਂ ਆ ਚੁੱਕਾ ਸ਼੍ਰੋਮਣੀ ਅਕਾਲੀ ਦਲ 103 ਸਾਲ ਦੀ ਜਿਹੜੀ ਉਮਰ ਆ 70 ਸਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਇਸ ਪਾਰਟੀ 'ਚ ਸੇਵਾ ਕੀਤੀ ਤੇ ਮੈਂ ਦੇਖਦਾ ਜਿਹੜੀ ਗੱਲ ਇੱਥੇ ਹੁਣੇ ਕਹੀ ਗਈ ਉਹ ਇੱਕ ਤੁਰਦੀ ਫਿਰਦੀ ਜਥੇਬੰਦੀ ਸੀ ਕਿਉਂਕਿ ਕਈ ਜਥੇਬੰਦੀਆਂ ਦਾ ਫਾਇਦਾ ਲੈਂਦੇ ਆ ਪਰ ਜਿੰਨੀਕ ਮੈਨੂੰ ਅੱਖ ਖੁੱਲੀ ਆ ਦੋ ਪੰਜਾਬ ਦੇ ਲੀਡਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੋੜਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹ ਦੋਏ ਜਥੇਬੰਦੀਆਂ ਤੁਰਦੀਆਂ ਫਿਰਦੀਆਂ ਜਿਨ੍ਹਾਂ ਚ ਰੋਣੀ ਪੰਜਾਬ ਦੇ ਵਿੱਚ ਉਹ ਸਾਰਾ ਮਾਹੌਲ ਇਕ ਥਾਂ ਰੱਖਿਆ ਅਕਾਲੀ ਦਲ ਖੁਚੀ ਅਕਾਲੀ ਦਲ ਲੋਕਾਂ ਦੀ ਤਰਜਮਾਨੀ ਅੱਜ ਵੀ ਕਰਦਾ ਪਹਿਲਾਂ ਵੀ ਕਰਦਾ ਸੀ ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਟ ਕਰਨ ਮੇਰੇ ਤੇ ਬੜਾ ਉਹਨਾਂ ਦਾ ਪਰ ਉਪਕਾਰ ਸੀ ਕੁਝ ਗੱਲਾਂ ਅੱਜ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ ਮੇਰੇ ਵੀਰ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਉਹ ਜਿਹੜੇ ਉਹਨਾਂ ਦੇ ਸੁਪਨੇ ਸੀ ਉਹ ਪੂਰੇ ਕੀਤੇ ਮੈਨੂੰ ਅਜਮਾਨ ਬਖਸ਼ਿਸ਼ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦਾ ਮੈਂ ਸ਼੍ਰੋਮਣੀ ਕਾਲੀ ਦਲ ਦਾ ਤਹਿ ਦਿਲੋਂ ਰੋਮ ਰੋਮ ਕਰਕੇ ਧੰਨਵਾਦਿਆਂ ਤੇ ਜਤਨ ਵੀ ਕਰੂੰਗਾ ਜਿਹੜੀ ਤੁਸੀਂ ਸੇਵਾ ਮੇਰੇ ਗੋਚਰੇ ਗੋਤੀ ਆ ਇਹਦੇ ਵਿੱਚ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸ਼ਰਮ-ਸ਼ਾਰ ਨਾ ਹੋਣਾ ਪਵੇ ਅੰਤ ਦੇ ਵਿੱਚ ਫਿਰ ਇਹ ਸਾਰੇ ਪਰਿਵਾਰ ਨੂੰ ਸਿਰ ਮਰ ਬੇਨਤੀ ਕਰਦਾ ਜਿਹੜੇ ਵੀ ਕੋ ਘਰਾਂ ਚ ਵੀ ਬੈਠੇ ਆ ਗੁੱਸੇ ਗਿਲੇ ਵੀ ਆ ਆਪਾਂ ਪਲਾ ਕੇ ਇੱਕ ਪਲੇਟਫਾਰਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਇਹਨਾਂ ਦੀ ਕਮਾਂਡ ਦੇ ਵਿੱਚ ਇਹ ਜਿਹੜੀ ਸਾਡੀ ਨੈਸ਼ਨਲ ਪਾਰਟੀ ਨੈਸ਼ਨਲ ਪਾਰਟੀ ਮੈਂ ਇਸ ਕਰਕੇ ਕਹਿ ਰਿਹਾ ਕਿ ਜੇ ਦੱਖਣ ਦੇ ਵਿੱਚ ਗੱਲ ਹੋਵੇ ਜੇ ਈਸਟ ਵਿੱਚ ਗੱਲ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਚੇਤਕ ਕੀਤਾ ਜਾਂਦਾ ਉਹ ਵਾ ਸਾਡੇ ਪੂਰਬਲਿਆਂ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਵੱਡੀ ਕਮਾਈ ਸੋ ਇੰਨੀ ਬੇਨਤੀ ਕਰਕੇ ਮੈਂ ਜਿੱਥੇ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਟ ਕਰਦਾ ਉਥੇ ਕਾਮਨਾ ਵੀ ਕਰਦਾ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਗਵਾਈ ਦੇ ਵਿੱਚ ਦੋ ਜਥੇਬੰਦੀਆਂ ਚੱਲਦੀਆਂ ਇਹ ਦੋ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਅੱਜ ਦੋਹਾਂ ਜਮਾਤਾਂ ਨੂੰ ਤੋੜਨ ਦਾ ਬੜਾ ਵੱਡਾ ਯਤਨ ਕੀਤਾ ਜਾ ਰਿਹਾ ਉਹ ਕੌਮਾਂ ਕਮਜ਼ੋਰ ਹੋ ਜਾਂਦੀਆਂ ਜਿਹਦੀਆਂ ਸੰਸਥਾਵਾਂ ਨੂੰ ਖੋਰਾ ਲੱਗ ਜਾਏ ਔਰ ਦੱਖਣ ਤੋਂ ਗੱਲ ਸ਼ੁਰੂ ਕਰੋ ਹਜੂਰ ਸਾਹਿਬ ਦੀ ਗੱਲ ਮੇਰੇ ਬੀਰ ਸੀਪੀਆਈ ਵਾਲੇ ਕਰਕੇ ਗਏ ਔਰ ਪਟਨਾ ਸਾਹਿਬ ਦੀ ਗੱਲ ਕਰੋ ਚੌਰੀ ਸਾਹਿਬ ਬੈਠੇ ਹਰਿਆਣੇ ਦੀ ਗੱਲ ਕਰੋ ਹੌਲੀ-ਹੌਲੀ ਸ਼ਕਤੀ ਨੂੰ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਮੇਨ ਸਾਡੀ ਮੁਖ ਤਾਰਾ ਸਾਰੇ ਕਾਲ ਤੱਕ ਸਾਬ ਨੂੰ ਸਮਰਪਿਤ ਹੋ ਕੇ ਇੱਕ ਸੁਰਤਾ ਦੇ ਨਾਲ ਪੰਥ ਦੇ ਝੰਡੇ ਹੇਟ ਆਈਏ ਇਹੋ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਅੱਛੀ ਸ਼ਰਧਾਂਜਲੀ ਸੱਚੀ ਸੁੱਚੀ ਸ਼ਰਧਾਂਜਲੀ ਹੋਊਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ